ਆ ਬਿੱਲੀ ਆਈ ਆ ਚੂਹਾ ਲੈ ਕੇ ਬਲੂੰਗੜਿਆਂ ਲਈ। ਉਹ ਕੋ ਚੂਹਾ ਉਹਨੂੰ ਵਿਚਾਰੇ ਦੀ ਅੱਧ ਮਰੀ ਜੀ ਹਾਲਤ ਹੋ ਗਈ, ਪਰ ਖੇਡ ਰਿਹਾ। ਸਤਿ ਸ਼੍ਰੀ ਅਕਾਲ ਜੀ, ਅਸੀਂ ਆ ਰਹੇ ਗੁਰੂ ਘਰ ਤੋਂ ਤੇ ਹੁਣ ਪੈ ਰਿਹਾ ਮੀਂਹ, ਤੇ ਚਲੋ ਹੁਣ ਘਰ ਪਹੁੰਚੀਏ। ਆ ਦੇਖੋ ਮੀਂਹ ਕਾਫੀ ਪੈ ਗਿਆ, ਵੀ ਕਿਨਮਿਨ ਹੋ ਰਹੀ ਆ ਤੇ ਸਵੇਰ ਦਾ ਹੀ ਮੀਂਹ ਪੈ ਰਿਹਾ ਸਾਡੇ, ਹਲਕੀ ਜਿਹੀ ਬੂੰਦਾ ਬਾਂਦੀ। ਅਸੀਂ ਪਹੁੰਚ ਗਏ ਘਰ। ਜੱਪੂ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ ਦੇਖੋ ਮੀਂਹ ਪੈ ਗਿਆ, ਸਾਡੇ ਸਾਹਮਣੇ ਨਾ ਝੋਨਾ ਲੱਗ ਰਿਹਾ, ਉਹ ਖੇਤਾਂ 'ਚ ਲਗਾ ਦਿੱਤਾ ਉਹਨਾਂ ਨੇ ਝੋਨਾ। ਤੇ ਆ ਸਾਡੇ ਗੁਆਂਢੀਆਂ ਨੇ ਬਨੇਰਾ ਵੀ ਬਣਾ ਲਿਆ। ਚਲੋ ਚੱਲੀਏ ਜੱਪੂ। ਜਪ ਜੀ ਨੂੰ ਲੱਡੂ ਖਾਣ ਦੀ ਕਾਹਲੀ ਆ। ਚਲੋ ਜੀ ਨੇ ਸਪੈਸ਼ਲ ਪੁੱਛਿਆ, ਜਪ ਜੀ ਤੈਨੂੰ ਕੜਾਹ ਪ੍ਰਸ਼ਾਦ ਚਾਹੀਦਾ ਜਾਂ ਲੱਡੂ ਦਾ ਪ੍ਰਸ਼ਾਦ ਚਾਹੀਦਾ? ਜਪ ਜੀ ਕਹਿੰਦੀ ਕੜਾਹ ਪ੍ਰਸ਼ਾਦ ਚਾਹੀਦਾ। ਬਾਬਾ ਜੀ ਕਹਿੰਦੇ ਦਿਲ ਖੁਸ਼ ਕੀਤਾ, ਇਦਾਂ ਕਰ ਕੜਾਹ ਪ੍ਰਸ਼ਾਦ ਦੇ ਨਾਲ ਪੁੱਤ ਲੱਡੂ ਵੀ ਲੈ ਖਾ ਲੈ, ਤੇ ਫਿਰ ਲੱਡੂ ਵੀ ਲੈ ਕੇ ਆਈ। ਆ ਬਹਾਰ ਦੇ ਬੂਟੇ ਨੇ, ਪਿੰਡੋਂ ਮੰਗਾਏ ਨੇ, ਵੈਸੇ ਠੀਕ ਨੇ। ਇਹ ਪਰਸੋਂ ਇਹਨਾਂ ਨੂੰ ਲਗਾਇਆ ਸੀ, ਇੱਥੇ ਇੱਕ ਪੱਥਰ ਲਗਾਏ ਸੀ, ਮੈਂ ਮੇਰੀ ਭੈਣ ਨੇ ਪੇਕੇ ਘਰ ਤੋਂ ਭੇਜੇ ਨੇ, ਤੇ ਇਹ ਹੋ ਜਾਣ ਸਦਾਬਹਾਰ, ਬਹੁਤ ਸੋਹਣਾ ਕਲਰ ਹੈ ਇਹਨਾਂ ਦਾ। ਤੇ ਗਰਮੀ 'ਚ ਕੀਤੀ ਤਾਂ ਹੈਗੀ ਆ ਕੋਸ਼ਿਸ਼ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਬੂਟਾ ਲਗਾਉਣ ਦੀ, ਥੋੜੇ ਦਿਨ 'ਚ ਪਤਾ ਲੱਗ ਜੂਗਾ। ਅੱਜ ਤੁਹਾਨੂੰ ਸਾਡੇ ਘਰ ਦੇ ਮੈਂਬਰਾਂ ਨੂੰ ਮਿਲਾਈਏ, ਇਹ ਤਿੰਨ ਚਾਰ ਦਿਨ ਤੋਂ ਇੱਥੇ ਹੀ ਨੇ। ਉਹ ਬੈਠੇ ਆ, ਉਹ ਉਹਨਾਂ ਦੀ ਮੰਮੀ, ਤਿੰਨੇ ਬਲੂੰਗੜੇ। ਬਾਰਿਸ਼ ਦੇ ਵਿੱਚ ਨਾ ਉਹਨਾਂ ਦੀ ਛੱਤ ਲਈ ਉਹ ਭੱਜ ਗਿਆ, ਭੱਜ ਗਿਆ, ਉਹ ਛੁਟਕੋ, ਓ ਮਾਈ ਗॉड, ਉਹ ਮਾਰਿਆ ਜੰਪ ਸਿਕਸਰ। ਉਹ ਦੇਖਿਓ, ਇੱਕ ਤਾਂ ਗੋਲਡਨ ਹੈ, ਉਹ ਤਾਂ ਚਲਾ ਗਿਆ, ਤੇ ਦੋ ਆਪਣੀ ਮੰਮੀ ਵਰਗੇ ਨੇ, ਉਹ ਬੈਠੇ ਨੇ। ਤੇ ਇੱਧਰਲੀ ਸਾਈਡ ਨਾ ਕੂਲਰ ਦਾ ਟਾਪਾ ਰੱਖਤਾ ਕਿ ਇਹਨਾਂ ਨੂੰ ਮੀਂਹ ਨਾ ਲੱਗੇ, ਤੇ ਇੱਕ ਇੱਧਰੋਂ ਮੂੰਹ ਰੱਖਤਾ, ਤੇ ਇੱਥੇ ਰੋਟ ਪਿਆ ਸੀ, ਨਾਲ ਉਹ ਕੱਪੜਾ ਤੇ ਉਹ ਡੱਬਾ ਰੱਖਿਆ ਹੋਇਆ। ਉਹ ਦੇਖੋ ਪੂਚੀ ਆ ਜਾ, ਲੈ ਲੈ ਉਹ ਵੀ ਉਧਰੇ ਭੱਜੂਗਾ। ਕਿੱਧਰ ਚੱਲਿਆ ਛੁੱਟ ਕੇ ਆ ਜਾ। ਕਿੰਨੇ ਸੋਹਣੇ ਨੇ, ਇਹਨਾਂ ਨੂੰ ਛੱਤ ਤੇ ਮੌਜਾਂ ਨੇ ਹੁਣ। ਆ ਜਾਓ ਇਹ ਪੂਚੀ। ਹੁਣ ਇਹਨਾਂ ਨੂੰ ਮੈਂ ਰੋਟੀ ਬਣਾ ਕੇ ਇਹਨਾਂ ਨੂੰ ਵੀ ਪ੍ਰਸ਼ਾਦਾ ਛਕਾਵਾਂ। ਆ ਜਾ ਬੱਬੂ। ਇਹਦੀ ਮੰਮੀ ਵਿਚਾਰੀ ਰਾਤ ਬਹੁਤ ਢਿੱਲੀ ਲੱਗਦੀ, ਹੁਣ ਥੋੜੀ ਠੀਕ ਲੱਗਦੀ ਆ।
ਮਤਲਬ ਬਿੱਲੀ ਇੰਨੇ ਵੱਡੇ ਬੱਚਿਆਂ ਨੂੰ ਵੀ ਹਜੇ ਵੀ ਇਹਨਾਂ ਦੀ ਦੇਖ ਲਓ ਦੇਖਭਾਲ ਕਰਦੀ ਆ, ਹਨਾ, ਬਹੁਤ ਵੱਡੀ ਗੱਲ ਆ। ਇਹ ਆ ਜਾ, ਦੇਖੋ ਉਹ ਬੈਠ ਗਿਆ, ਭੱਜ ਗਿਆ ਉਹ ਵੀ। ਤੇ ਸਬਜ਼ੀਆਂ ਸਾਡੀਆਂ ਪਰਫੈਕਟ ਨੇ ਨਾ। ਅਸੀਂ ਆਹ ਟਾਪਾ ਭਰ ਕੇ ਰੱਖਦੇ ਆ, ਕੋਈ ਜਾਨਵਰ ਪੰਛੀ ਹੋਵੇ ਤਾਂ ਆਰਾਮ ਨਾਲ ਇਹ ਪਾਣੀ 'ਚ ਨਹਾ ਧੋ ਲੈਂਦਾ, ਗਰਮੀ ਤੋਂ ਰਾਹਤ ਪਾ ਲੈਂਦਾ, ਹਨਾ। ਤੇ ਆਹ ਫੀਡਰ ਹੈ ਜੀ, ਇਹਦੇ ਵਿੱਚ ਆ ਬੋਤਲ, ਬੋਤਲ ਦੇ ਨੀਚੇ ਦੋ ਕੱਟ ਲਗਾਏ ਨੇ ਤੇ ਵਿੱਚ ਆ ਦਾਣੇ ਰੱਖੇ ਨੇ, ਚੌਲ ਰੱਖੇ ਨੇ, ਚੌਲ। ਤੇ ਇਸੇ ਤਰ੍ਹਾਂ ਬਾਕੀ ਸਭ ਜੀ। ਸਾਡੇ ਗਵਾਂਢੀਆਂ ਦਾ ਵੀ ਘਰ ਬਣ ਗਿਆ, ਨਵੇਂ ਗਵਾਂਢੀਆਂ ਦਾ, ਚਲੋ ਵਾਹਿਗੁਰੂ ਇਹਨਾਂ ਨੂੰ ਭਾਗ ਲਾਵੇ। ਤੇ ਇਸੇ ਤਰ੍ਹਾਂ ਸਾਹਮਣੇ ਹੋ ਰਿਹਾ ਕੱਦੂ, ਉਹਦੇ ਕੋਲ ਟਰੈਕਟਰ ਚੱਲ ਰਿਹਾ। ਤੇ ਅੱਧੇ ਖੇਤ ਦੇ ਵਿੱਚ ਇੱਧਰ ਇੱਧਰਲੀ ਸਾਈਡ ਕੱਦੂ ਹੋ ਰਿਹਾ ਔਰ ਉੱਧਰਲੀ ਸਾਈਡ ਝੋਨਾ ਲੱਗ ਗਿਆ। ਸੋ ਉਹ ਆ ਕੀ ਹੋ ਗਿਆ, ਬਲਰ ਹੋ ਗਈ, ਝੋਨਾ ਲੱਗ ਗਿਆ। ਤੇ ਚਲੋ ਵਧੀਆ ਗੱਲ ਹੈ, ਜਿਹੜਾ ਕੰਮ ਫਤਿਹ ਹੋ ਜਵੇ ਵਧੀਆ ਹੀ ਵਧੀਆ। ਚਲਿਏ ਆ ਲਓ, ਬਿੱਲੀ ਦੀ ਰੋਟੀ ਤਿਆਰ ਹੋ ਗਈ। ਆ ਜਾਓ,
ਬਾਅਦ ਚ ਕਰਦੇ ਆ, ਪਹਿਲਾਂ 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 ਆ ਜਾ ਕੋਠੇ ਤੇ, ਚੱਲ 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 ਚੱਲ, ਤੂੰ ਰੋਟੀ ਪਾਈ ਨਾਲੇ, ਚੱਲ।
ਹਾਲੇ ਛੋਟੇ ਛੋਟੇ ਟੁਕੜੇ ਕਰ ਲੈਂਦੇ ਆ। ਉਹ ਕਿੰਨੇ ਕੁ ਇੰਨੇ ਛੋਟੇ ਛੋਟੇ ਹੋਰ ਕਰ ਲਾ ਨਾ,
ਥੋੜੇ ਜਿਹੇ ਹਾਂ ਵੱਡੇ ਰੱਖੀ, ਖੇਡ ਕੇ ਖਾਂਦੇ ਨੇ ਉਹ, ਜਿਵੇਂ ਪੈ ਸ਼ਿਕਾਰ ਪੰਜਿਆਂ 'ਚ ਫੜਦਾ ਗਾ ਨਾ, ਐ ਫੜ ਕੇ ਖਾਂਦੇ ਨੇ ਫਿਰ।
ਇੰਨੇ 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 ਇੰਨੇ।
ਹਾਂ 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 ਚੱਲ।
ਚਲੋ
ਚਲੋ ਜੀ, ਆ ਜਾਓ, ਚਲੋ ਚਲੋ ਜਬ ਜੀ, ਚਲੋ ਚਲੋ ਭਾਈ ਚਲੋ, ਰੋਟੀ ਲੈ ਕੇ ਚੱਲੇ।
ਆ ਜਾਓ, ਇੱਥੋਂ ਥੋੜੇ ਰੱਖਿਓ। ਆ ਜਾਓ ਪਿਆਰ ਨਾਲ।
ਚਲੋ ਜੀ ਚਲੋ ਚਲੋ ਚਲੋ, ਧਿਆਨ ਨਾਲ, ਉੱਥੇ ਪੂ ਵੀ ਪਈ ਆ ਉਹਨਾਂ ਦੀ, ਉੱਥੇ ਹੀ ਚਲੋ, ਡੱਬੇ 'ਚ, ਡੱਬੇ 'ਚ,
ਹਟ ਜਾ ਇੱਕ ਮਿੰਟ। ਮੈਂ ਰੋਟੀ ਲੈ ਕੇ ਉਹ ਇੱਧਰ ਕੰਧ ਟੱਪ ਗਏ, ਉਹ ਬੈਠੇ ਨੇ ਤਿੰਨੋਂ। ਆਜੋ ਪੁੱਚੀ, ਰੋਟੀ ਖਾ ਲਓ। ਚਲੋ ਕੋਈ ਨਾ, ਇਹਨਾਂ ਦਾ ਘਰ ਇੱਧਰ ਬਣਾਇਆ ਹੋਇਆ, ਉੱਥੇ ਰੋਟੀ ਰੱਖ ਦਿੰਨੇ ਆ। ਮਾਨੋ ਮਿਆਉ ਪੂਚੀ ਆ ਜਾ।
ਡੱਬੇ 'ਚ ਰੱਖ ਦੀ ਨਾ, ਉਹਦੇ ਤੇ ਥੱਲੇ ਉਹ ਕੱਪੜੇ ਤੇ ਅੰਦਰਲੀ ਸਾਈਡ ਰੱਖ ਦੇ, ਅੰਦਰਲੀ ਸਾਈਡ।
ਆ ਜੀ,
ਹਲੇ ਨਹੀਂ ਆਉਂਦੇ ਇਹ, ਮੰਮੀ ਨੂੰ ਕਹੇ ਤੇ ਆਉਣਗੇ ਆਪਦੀ ਤੇ, ਉਹ ਤੋਂ ਛਿੱਤਰ ਖਾ ਕੇ ਫੇਰ ਆਉਣਗੇ ਇਹ।
ਮਰਜ਼ੀ ਇਹਨਾਂ ਦੀ। ਮੀਂਹ ਤਾਂ ਹਟ ਗਿਆ ਨਾ।
ਮੀਂਹ ਹਟ ਗਿਆ। ਉਹ ਭਲਵਾਨ, ਤੈਨੂੰ ਕੀ ਚਾਹੀਦਾ?
ਆਉਂਗੇ।
ਕੀ ਫੋਨ ਨਾ ਛੱਡਦੀ ਮੇਰਾ।
ਉਹਨਾਂ ਨੇ ਦੇਖੋ ਅੱ- ਅੱਧੇ ਘਰ, ਅੱਧੇ ਉਹ ਖੇਤਾਂ 'ਚ ਨਾ ਅੱਧਾ ਕੱਦੂ ਕਰਕੇ ਅੱਧਾ ਬੀਜਤਾ ਤੇ ਹੁਣ ਅੱਧੇ 'ਚ ਫੇਰ ਵਾਹੁਣ ਲੱਗੇ ਹੋਏ ਨੇ।
ਦੀਨਾ ਗੱਲ ਦੀਨਾ ਗੱਲ ਕਰਾਂ।
ਹਾਂ, ਬਿੱਲੀ ਬਿਮਾਰ ਹੈ, ਉਹ ਢਿੱਡ ਖਰਾਬ ਹੋ ਗਿਆ ਵਿਚਾਰੇ ਦਾ। ਸਰਦਾਰ ਜੀ ਕਹਿੰਦੇ ਚੂਹੇ ਵੱਧ ਖਾਂਦੀ ਹੋਣੀ ਆ। ਜੀ ਆਪਾਂ ਹੋ ਗਏ ਤਿਆਰ ਨਹਾ ਧੋ ਕੇ। ਇਹ ਬਣ ਗਈ ਸਾਡੀ ਚਾਹ। ਕਿਹਦੇ ਲਈ ਚਾਹ ਬਣਾਈ ਆ? ਸਾਡੇ ਪਰਿਵਾਰਕ ਮੈਂਬਰ ਤਾਂ ਚਾਹ ਘੱਟ ਪੀਂਦੇ ਨੇ। ਆਜੋ ਮਲਾਈਏ ਫਿਰ। ਆ ਲਓ ਜੀ, ਇਹ ਆਇਆ ਜਪਜੀ ਦਾ ਮਾਮਾ, ਖੁਸ਼ੀ ਦਾ ਮਾਮਾ। ਇਹ ਵੜੇ ਹੋਏ ਨੇ ਟੀਵੀ 'ਚ, ਇਹਨਾਂ ਦਾ ਬਸ ਇਹੀ ਕੰਮ। ਲਿਆਉਣ ਚਾਹ ਵਰਤਾ ਦੀ ਇਹਨਾਂ ਨੂੰ। ਆ ਦੇਖੋ, ਸਵੇਰੇ ਬੱਦਲਵਾਈ ਫੁੱਲ ਸੀ ਛੇ ਸੱਤ ਵਜੇ ਤੇ ਆ ਗਿਆਰਾਂ ਸਾਢੇ ਗਿਆਰਾਂ ਵਜੇ ਆ ਹਾਲ ਹੋ ਗਿਆ। ਮਿੱਠੀ ਮਿੱਠੀ ਧੁੱਪ ਆ ਪਰ ਠੰਡੀ ਹਵਾ ਚੱਲ ਰਹੀ ਆ। ਕੀ ਕਰਦਾ? ਪੜ੍ਹਾਈ ਕਰਦੀ ਆ। ਇਹਦੀ ਮਾਸੀ ਨੇ ਇਹਨੂੰ ਬੁੱਕਾਂ ਦਿੱਤੀਆਂ ਸੀ ਤੇ ਹੁਣ ਇਹ ਪੜ੍ਹਦੀ ਆ। ਕੀ ਪੜ੍ਹਦਾ ਜੱਪੂ? ਇਹਦੇ ਵਿੱਚ ਕੀ ਲਿਖਿਆ ਹੋਇਆ? ਹਾਂਜੀ, ਬੋਲ ਕੇ ਦੱਸੋ ਨਾ। ਸਾਂਡ, ਏ ਬੀ ਸੀ ਲਿਖੀ ਹੋਈ ਆ, ਕਹਿੰਦੀ ਸਾਂਡ। ਹਾਂ, ਇਹਨੂੰ ਪਤਾ ਨਹੀਂ, ਇਹਨੂੰ ਪਤਾ ਨਹੀਂ ਜੈਕ ਕਹਿੰਦੇ, ਮੋਟੂ ਕੀ ਕਹਿੰਦੇ ਨੇ ਇਹਨੂੰ, ਆਫ ਸਿੰਘਾਂ ਵਾਲੇ ਨੂੰ? ਮੈਨੂੰ ਤਾਂ ਆਪ ਘੱਟੇ ਪਤਾ।
ਯਾਕ ਆ।
ਯਾਕ, ਯਾਕ। ਹਾਂਜੀ, ਇਹ ਇੰਗਲਿਸ਼ ਦੀ ਬੁੱਕ ਆ, ਠੀਕ ਹੈ। ਹਾਰਸ। ਲਓ ਜੀ, ਰੋਟੀ ਬਣ ਗਈ ਦੁਪਹਿਰ ਦੀ। ਮੈਂ ਤਾਂ ਆਪਣੇ ਲਈ ਪਰਾਂਠੇ ਬਣਾਏ ਨੇ। ਚਲੋ ਅੱਜ ਮੌਸਮ ਵੀ ਠੀਕ ਆ, ਹਲਕੀ ਦੀ ਬੱਦਲਵਾਈ ਦੇ ਨਾਲ ਨਾ ਪੂਰਾ ਚੱਲ ਪਿਆ। ਇਹ ਸਾਡੀ ਬਿੱਲੀ ਦੀ ਰੋਟੀ ਪਹਿਲਾਂ ਮੈਂ ਇਹਨੂੰ ਚੋਪੜ ਦਵਾਂ। ਚਲੋ ਆਪਾਂ ਮਲਾਈ ਨਾਲ ਪਰਾਂਠੇ, ਅਚਾਰ ਨਿੰਬੂ ਦਾ, ਅੰਬ ਦਾ ਸੌਰੀ, ਤੇ ਪਿਆਜ਼, ਤੇ ਬਿੱਲੀ ਦੀ ਰੋਟੀ ਚੋਪੜ ਦਾਂਗੇ ਮਲਾਈ ਨਾਲ, ਖੁਸ਼ ਹੋ ਕੇ ਖਾਊਗੀ। ਤੇ ਮੈਂ ਦੇਖ ਕੇ ਆਨੀ ਉਹਨੇ ਸੁਬਾਹ ਵਾਲੀ ਰੋਟੀ ਖਾ ਲਈ ਕਿ ਨਹੀਂ। ਪੂਰਾ ਚੱਲ ਰਿਹਾ, ਬਹੁਤ ਤੇਜ਼ ਹਵਾ। ਮਾਣੋ ਇੱਧਰ ਗਵਾਂਢੀਆਂ ਦੇ ਵੀ ਨਹੀਂ ਹੈਗੀ ਤੇ ਨਾ ਹੀ ਉੱਥੇ ਆ। ਚਲੋ ਰੋਟੀ ਰੱਖ ਦਿੰਨੇ ਆ। ਉਹਨਾਂ ਨੂੰ ਵੈਸੇ ਪਤਾ ਉਹਨਾਂ ਦੇ ਪੱਕੇ ਐਡਰੈਸ ਦਾ। ਨਹੀਂ, ਉਹਨਾਂ ਨੇ ਦੇਖੋ ਆਹ ਰੋਟੀ ਖਾਧੀ ਨਹੀਂ, ਉੱਦਾਂ ਹੀ ਪਈ ਆ, ਖਾਧੀ ਨਹੀਂ ਪੂਛੋ ਨੇ ਰੋਟੀ। ਫਿਰ ਇੱਦਾਂ ਕਰਦੀ ਡੱਬੇ 'ਚ ਢੱਕ ਦਿੰਨੀ ਆ ਜਾ ਕੇ। ਡੱਬੇ 'ਚ ਥੋੜ੍ਹੀ ਟਾਈਮ ਨਰਮ ਤਾਂ ਰਹੂਗੀ, ਫਿਰ ਥੋੜ੍ਹਾ ਟਾਈਮ ਬਾਅਦ ਰੋਟੀ ਪਾ ਜੂੰਗੀ। ਤੇ ਤੇਜ਼ ਹਵਾ ਬਹੁਤ ਹੈ, ਧੁੱਪ ਪਰ ਆ ਗਈ। ਧੁੱਪ ਇੰਨੀ ਤੇਜ਼ ਨਹੀਂ ਹੈਗੀ ਅੱਜ ਹਵਾ ਚੱਲਣ ਕਰਕੇ। ਆ ਬਿੱਲੀ ਆਈ ਆ ਚੂਹਾ ਲੈ ਕੇ ਬਲੂੰਗੜਿਆਂ ਲਈ। ਉੱਧਰ ਇਹਨਾਂ ਦੀ ਰੋਟੀ ਉਹ ਡੱਬੇ 'ਚ ਪਾਈ ਆ ਦੁੱਧ ਦੇ ਵਿੱਚ ਚੂਰ ਕੇ, ਉਹ ਤਾਂ ਖਾ ਲਈ। ਉਹ ਬਲੂੰਗੜੇ ਨੂੰ ਚੂਹਾ ਮਿਲਿਆ। ਆ ਦੇਖੋ,
ਪਕੜ।
ਉਹ ਚੂਹੇ ਨਾਲ ਖੇਡ ਰਿਹਾ। ਸ਼ਾਇਦ ਪਿਕਚਰ ਕੁਆਲਿਟੀ ਨਾ ਵਧੀਆ ਆਵੇ video ਦੀ। ਉਹ ਦੇਖੋ, ਉਹ ਦੇਖੋ ਚੂਹਾ ਉਹਨੂੰ ਵਿਚਾਰੇ ਦੀ ਅੱਧ ਮਰੀ ਜਿਹੀ ਹਾਲਤ ਹੋ ਗਈ, ਪਰ ਖੇਡ ਰਿਹਾ।
ਖਾਂਦਾ ਹੀ ਨਹੀਂ।
ਲੈ ਇਹਨੂੰ ਪੰਜ ਮਿੰਟ ਤੋਂ ਦਸ ਮਿੰਟ ਹੋ ਚੱਲੇ, ਇਦਾਂ ਹੀ ਖੇਡ ਰਿਹਾ।
ਉਹਦੀ ਮੰਮੀ ਆ ਬੈਠੀ, ਉਹਦੇ ਭੈਣ ਭਾਈ ਉਹ ਬੈਠੇ ਨੇ। ਇੱਕ ਕਿੱਧਰ ਗਿਆ?
ਉੱਥੇ ਤੇਰੇ ਬੂਟਿਆਂ ਦੇ ਪਿੱਛੇ ਵੜਿਆ।
ਇੱਕ ਬੂਟਿਆਂ ਮਗਰ। ਇਹ ਤਿੰਨੋਂ ਦੇਖ ਲਓ ਫੈਮਿਲੀ ਮੈਂਬਰ।
ਸਾਰੇ ਫੈਮਿਲੀ ਕਿੱਥੇ ਨੇ ਇਹਨਾਂ ਦੇ?
ਹਮ ਉਹ ਫਿਰਦਾ, ਉਹ ਆ ਗਿਆ ਸੂਰਮਾ, ਛੁਟਕੂ ਸੂਰਮਾ।
ਉਹਦੇ ਮੈਨੂੰ ਤਾਂ ਲੱਗਦਾ ਬੇਹਾ ਹੋ ਗਿਆ, ਇਹਨਾਂ 'ਚ ਕਿਸੇ ਨੇ ਵੀ ਨਹੀਂ ਖਾਧਾ।
ਲਓ ਜੀ, ਆਹ ਫੈਮਿਲੀ ਹੈ ਸਾਡੀ।
ਅਸੀਂ ਸ਼ਿਕਾਰ ਕਰਕੇ ਖਾਂਦੇ ਰਹਿੰਦੇ।
ਉਹ ਇੱਕੇ ਨਾਨ ਵੈਜ ਲੱਗਿਆ ਚੂਹੇ ਨਾਲ ਕੋਥਲ ਨਾਲ। ਇਹ ਤਿੰਨੋਂ ਦੁੱਧ ਪੀ ਕੇ, ਰੋਟੀ ਪਾਣੀ ਖਾ ਕੇ ਸੈੱਟ ਨੇ। ਤੇ ਇੱਧਰ ਅਸੀਂ ਸਬਜ਼ੀਆਂ ਨੂੰ ਪਾ ਦਿੱਤਾ ਪਾਣੀ ਸ਼ਾਮ ਦਾ ਤੇ ਟਾਪਾ ਸਾਡਾ ਭਰਨ ਲਈ ਲਗਾਇਆ ਹੋਇਆ। ਅਗਰ ਇਹਨਾਂ ਨੂੰ ਰਾਤ ਨੂੰ ਰੋਟੀ ਵਗੈਰਾ ਦੀ ਜ਼ਰੂਰਤ ਹੋਊਗੀ, ਇਹ ਖਾ ਲੈਣਗੇ, ਪਾਣੀ ਪੀ ਲੈਣਗੇ ਤੇ ਇੱਥੇ ਫਿਰ ਖੇਡਦੇ ਨੇ।
ਦੇਖ ਲੈ, ਗੰਦਾ ਜੱਬੀ ਉਹ ਚੂਹੇ ਖਾਂਦਾ।
ਇਹ ਕਿੰਨੀ ਵੱਡੀ ਲੱਗੀ।
ਬਿੱਲੀ ਤੈਨੂੰ ਪੈ ਨਾ ਜਾਵੇ।
ਇੱਧਰ ਹੋ ਜਾ, ਇੱਧਰ ਹੋ ਜਾ।
ਜੋਜੀ ਡਰ ਕੇ ਭੱਜ ਗਈ।
ਪੈਣ ਲੱਗੀ ਤੀ ਉਹ।
ਅਜੇ ਤੱਕ ਉਹ ਤੋਂ ਚੂਹੇ ਦਾ ਕਾਰਜਕ੍ਰਮ ਸਮਾਪਤ ਨਹੀਂ ਹੋਇਆ।
ਖੇਡਣ ਲੱਗਾ, ਢਿੱਡ ਭਰਿਆ ਹੋਇਆ, ਸਭ ਨੂੰ ਪਤਾ ਦੁੱਧ ਪੀਤਾ ਉਹਨੇ, ਹੁਣ ਖੜੇਵਾ ਕਰਨਾ ਉਹਨੇ।
ਲੈ ਉਧਰ ਪਿੱਛੇ ਨੂੰ ਗੇਰ ਨਾ ਦਵੇ ਜੇ ਪੁੱਤਰ ਸਿਰ ਆ ਗਿਆ ਬੱਬੂ। ਆ ਲੋ, ਇੱਧਰ ਦੁੱਧ ਰੱਖਿਆ ਤਾਂ ਆ ਗਿਆ ਇਹ, ਪਰ ਇੱਕ ਹਜੇ ਉਹ ਫਿਰਦਾ ਆਪਣੀ ਪਾਰਟੀ ਨੂੰ ਇੰਜੋਏ ਕਰਦਾ।
ਨਾ ਖੇਡਣ ਲੱਗਿਆ ਉਹਦਾ, ਜਿਵੇਂ ਟੈਡੀ ਬੀਅਰ ਲੱਤ ਹੁੰਦਾ ਉਹਦੀ ਮਾਂ ਨੇ।
ਇਹਦੀ ਮੰਮੀ ਉੱਧਰ ਟੈਂਕੀ ਥੱਲੇ ਬਹਿ ਗਈ।
ਆਹ ਬੈਠੀ ਆ ਉਹਦੇ।
ਆ ਫਿਰਦੀ ਆ ਮਾਣੋ।
ਮਕਸ ਕਰਿਆ।
ਅੱਛਾ, ਮਸਕਰੀਆਂ ਮਸਕਰੀਆਂ ਕਰਦਾ। ਹਲੋ, ਆ ਗਈ ਉਹਦੀ ਮੰਮੀ। ਉਹਦੀ ਮਾਂ ਵੀ ਦੇਖਦੀ ਹੈ ਕਿ ਇਹ ਤਾਂ ਹੁਣ ਤੱਕ ਚੂਹਾ ਨਹੀਂ ਖਾਧਾ ਗਿਆ।
ਟੌਮ ਐਂਡ ਜੈਰੀ ਚੱਲਣ ਲੱਗਿਆ ਇੱਥੇ।
ਹਾਂ, ਆਹ ਦੇ ਲੈ, ਉਹਦੀ ਮੰਮੀ ਦੇਖਦੀ ਆ ਉਹਦੀ ਹਰਕਤਾਂ ਨੋਟ ਕਰਦੀ ਆ, ਉਹ ਚਪੇੜਾਂ ਖਾਊਗਾ ਇਹ।
ਦੇਖ ਦੇਖ, ਉਹ ਘੂਰੂ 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 ਵੀ ਦੇਖੀ ਹੁਣ ਉਹਨੂੰ।
ਰਾਤ ਹੋਣ ਕਰਕੇ ਨਾ video ਇਦਾਂ ਦੀ ਹੋ ਗਈ, ਕਿਉਂਕਿ ਰਾਤ ਦੇ ਹੁਣ ਟਾਈਮ ਹੋ ਗਿਆ ਅੱਠ ਵੱਜ ਗਏ। ਚਲੋ ਚੱਲੀਏ ਫਿਰ ਆਪਾਂ ਨੀਚੇ, ਇਹਨਾਂ ਨੂੰ ਖੇਡਣ ਦੋ ਇੱਥੇ। ਲਓ ਜੀ, ਸਾਡਾ ਕੂਲਰ ਚੱਲ ਪਿਆ। ਹੁਣ ਸਾਡਾ ਦੋਜੀ ਹਜੇ ਤੱਕ ਨਹੀਂ ਆਇਆ ਹੈਗਾ ਆਉਣ ਵਾਲਾ। ਹੁਣ ਇਸ vlog ਦਾ ਮੈਂ ਇੱਥੇ ਐਂਡ ਕਰਦੀ ਹਾਂ। ਮਿਲਦੇ ਫਿਰ ਅਗਲੇ vlog. ਬਾਏ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ।